ਲਏਗਾ? 20 ਕਰੋੜ ਖਾ ਗਿਆ, ਖਾ ਗਿਆ, ਜਾਂ ਫੜ ਲੈ ਜਿਹੜਾ ਪੱਟਣਾ ਪੱਟ ਲੈ ਜਾ ਕੇ ਜਿੱਥੇ ਪੱਟਣਾ, ਠੀਕ ਆ। ਉਹ ਤੂੰ ਬਾਈ ਜੀ ਮੀਤ ਬਾਈ ਦੇ ਪੈਰਾਂ 'ਚ ਬਹਿ ਗਿਆ ਸੀ ਜਾ ਕੇ ਵੀ ਬਾਈ ਜੀ ਮੈਨੂੰ ਵਾਈਸ ਪ੍ਰਧਾਨ ਲਾ ਦਿਓ। ਬਾਈ ਨੇ ਮੈਨੂੰ ਫੋਨ ਕਰਿਆ ਵੀ ਸੋਢੀ ਸਾਲ ਰਹਿ ਗਿਆ, ਵੀ ਯਾਰ ਮੇਰੇ ਕਰਕੇ ਲਾ ਦੇ, ਤੇ ਮੈਂ ਮੀਤ ਬਾਈ ਕਰਕੇ ਤੈਨੂੰ ਵਾਈਸ ਪ੍ਰਧਾਨ ਲਾਇਆ ਸੀ ਤੇ ਐਮਸੀ ਤੇ ਤੂੰ ਦੇ ਅਸਤੀਫਾ, ਤੇ ਤੇਰੇ 'ਚ ਐਡਾ ਦਮ ਆ ਤੇ ਲੱਗ ਵਾਈਸ ਪ੍ਰਧਾਨ ਦੁਬਾਰੇ। ਤੇਰੇ 'ਚ ਐਡਾ ਦਮ ਹੁੰਦਾ ਤੂੰ ਤੋੜਦਾ ਮੇਰੀ ਪ੍ਰਧਾਨਗੀ? ਤੂੰ ਝਾਤੀ ਆ ਪਹਿਲਾਂ ਅਕਾਲੀ ਦਲ 'ਚ, ਅਕਾਲੀ ਦਲ ਤੋਂ ਕਾਂਗਰਸ 'ਚ, ਕਾਂਗਰਸ 'ਚੋਂ ਆਮ ਆਦਮੀ 'ਚ, ਆਮ ਹੋਰ ਭਾਜੂਗਾ। ਪੈਸੇ ਦਾ ਪੁੱਤ ਆ, ਸਾਰੇ ਪਿੰਡ ਨੂੰ ਪਤਾ ਥਾਣਿਆਂ 'ਚ ਕਿਵੇਂ ਦੱਲਪਣਾ ਚੱਲਿਆ, ਕਿਵੇਂ ਇਹ ਕਰਾਉਂਦਾ ਰਿਹਾ, ਕਿਵੇਂ ਸਮਝੌਤਿਆਂ ਦੇ ਪੈਸੇ ਲੈਂਦਾ ਰਿਹਾ। ਗੱਲ ਬਰਨਾਲੇ ਦੀ ਪਹੁੰਚ ਇਹ ਜਾਂਦਾ ਸੀ, ਉਹ ਮੈਨੂੰ ਦੱਸ। ਤੂੰ ਪੰਚ ਗੱਡੀ ਕਦੋਂ ਲਈ ਆ ਵੀ? ਜਦੋਂ ਐਮਸੀ ਬਣਿਆ। ਤੂੰ ਘਰ ਕਦੋਂ ਪਾਇਆ ਵੀ? ਦੱਸ, ਯਾਦ ਕਰ, 1.5 ਲੱਖ ਰੁਪਈਆ ਤੈਨੂੰ ਕਿੱਥੋਂ ਆਇਆ ਸੀ, ਉਹ ਕਿਵੇਂ ਲਿਆ ਸੀ, ਤੂੰ ਯਾਦ ਕਰ। ਮੇਰੀ ਆਦਤ ਆ ਇੱਕ। ਹੈਲੋ, ਜਿਹੜੇ ਵੀ ਮੇਰੇ ਵੀਰ ਨਾਲ ਐਡ ਨੇ, ਕਿਰਪਾ ਕਰਕੇ ਇਹ ਦੱਸਿਓ ਵੀ ਹੁਣ ਸਹੀ ਆ ਰਿਹਾ ਸਾਰਾ ਕੁਝ, ਕਿਉਂਕਿ ਉਹ ਨੈਟਵਰਕ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਥੋੜਾ ਲਾਈਵ ਆ ਜਿਹੜਾ ਉਹ ਟੁੱਟ ਗਿਆ ਸੀਗਾ। ਤੇ ਮੈਂ ਦੁਬਾਰਾ ਤੋਂ ਹੀ ਲਾਈਵ ਸ਼ੁਰੂ ਕਰੂੰਗਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਉਹੀ ਗੱਲ ਜੋ ਕੱਲ ਪ੍ਰੈਸ ਕਾਨਫਰੰਸ ਹੋਈ ਆ, ਪਹਿਲਾਂ ਵੀ ਮੇਰੇ ਤੇ ਬਹੁਤ ਬੰਦਿਆਂ ਨੇ ਇਲਜ਼ਾਮ ਲੱਗਦੇ ਰਹੇ ਨੇ। ਦੇਖੋ, ਜਿਹੜਾ ਬੰਦਾ ਹੁੰਦਾ ਪੋਲਿਟਿਕਸ ਦੇ ਵਿੱਚ, ਉਹਦੇ ਤੇ ਬਹੁਤ ਇਲਜ਼ਾਮ ਲੱਗਦੇ ਹੁੰਦੇ ਨੇ। ਇਹ ਅੱਜ ਦਾ ਨਹੀਂ ਆਇਆ, ਬਹੁਤ ਟਾਈਮ ਦਾ ਆਇਆ, ਪਰੰਤੂ ਇਲਜ਼ਾਮ ਲਾਉਂਦਾ ਉਹ ਬੰਦਾ ਕਹਿੰਦਾ ਮੈਨੂੰ WhatsApp ਕਾਲ ਕਰੀ ਸੀ ਵੀ ਸਾਹਿਬ ਨੂੰ ਕਹਿ ਵੀ ਬਾਈ ਠੇਕੇਦਾਰਾਂ ਤੋਂ ਮੈਨੂੰ 2-3% ਦਵਾਇਆ ਕਰੇ, ਮੇਰਾ ਸਰਦਾ ਨਹੀਂ। ਯਾਦ ਕਰ, ਕਮਿਸ਼ਨ ਤੂੰ ਮੰਗਦਾ ਸੀ ਜਾਂ ਮੈਂ? ਮੈਂ ਬਾਠ ਨੂੰ ਕਹਿਣਾ ਚਾਹੁੰਦਾ, ਜਿਹਨੂੰ ਨਾਲ ਬਿਠਾਈ ਫਿਰਦਾ, ਸਿਰੇ ਦਾ ਦੱਲਪਣਾ ਥਾਣਿਆਂ 'ਚ ਚਲਾਇਆ ਇਹਨੇ ਤੇਰੇ ਸਿਰ ਤੇ, ਬਈ ਤੂੰ ਵੀ ਰੁਪਈਏ ਖਾਂਦਾ ਹੋਵੇਂਗਾ, ਯਾਦ ਕਰ, ਠੀਕ ਆ। ਦੂਸਰੀ ਗੱਲ, ਸ਼ਗਨ ਚ ਕੋਲੇ ਠੇਕੇਦਾਰ ਲੈ ਕੇ ਆ, ਠੀਕ ਆ, ਵੀ ਜਿਹੜਾ ਕਹਿੰਦਾ ਮੈਂ ਕਮਿਸ਼ਨ ਮੰਗਦਾ, ਕਿਸ ਤੋਂ ਕਿਹਦਾ ਕਮਿਸ਼ਨ ਲਿਆ, ਠੀਕ ਆ। ਦੂਸਰੀ ਗੱਲ ਤੈਨੂੰ ਮੈਂ ਦੱਸਦਾ, ਤੇਰੇ ਤੇ ਮੈਨੂੰ ਕਬੀਲਦਾਰ ਬੰਦੇ ਦੀ ਲਾ ਲਾ, ਇੱਕ ਇੱਜ਼ਤਦਾਰ ਬੰਦੇ ਦੀ ਲਾ ਲਾ, ਇੱਕ ਖਾਨਦਾਨੀ ਬੰਦੇ ਦੀ ਲਾ ਲਾ, ਉਹ ਇਹ ਹੁੰਦੀ ਆ ਵੀ ਜਿੰਨਾ ਟਾਈਮ ਯਾਰ ਬੰਦੇ ਨੇ ਖਾ ਪੀ ਲਿਆ ਵਧੀਆ, ਜਦੋਂ ਨਹੀਂ ਨਿਭੀ ਤਾਂ ਨਹੀਂ ਨਿਭੀ, ਪਰ ਤੁਸੀਂ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ। ਮੈਂ ਕਿਤੇ ਇਹ ਸਮਝਦਾ ਨਹੀਂ ਸੀ ਵੀ ਮੈਂ ਤੁਹਾਡਾ ਜਵਾਬ ਦਊਂਗਾ, ਕਿਉਂਕਿ ਮੈਂ ਤੁਹਾਨੂੰ ਕਿਤੇ ਅੱਜ ਤੱਕ ਮੁਕਾਬਲੇ 'ਚ ਹੀ ਨਹੀਂ ਸਮਝਿਆ, ਕਿਉਂਕਿ ਜਦੋਂ ਦਾ ਮੈਂ ਪ੍ਰਧਾਨ ਬਣਿਆ ਤੁਸੀਂ ਉਦੋਂ ਦੇ ਲੱਗੇ ਹੋਏ ਹੋ, ਮੇਰਾ ਤੁਸੀਂ ਬਾਲ ਨਹੀਂ ਪੱਟ ਸਕੇ। 5 ਸਾਲ ਪੂਰੇ ਕਰੂੰਗਾ। ਮੈਂ ਪਰਮਾਤਮਾ ਮੂਹਰੇ ਇੱਕ ਹੀ ਅਰਦਾਸ ਕਰਦਾ ਹੁੰਦਾ ਵੀ ਹੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜੇਕਰ ਅਸੀਂ ਚੰਗੇ ਹੋਵਾਂਗੇ ਤਾਂ 5 ਸਾਲ ਪੂਰੇ ਲਵਾਈਂ, ਜੇ ਅਸੀਂ ਜਿੱਥੇ ਗਲਤ ਹੋਵਾਂਗੇ ਤਾਂ ਵਿੱਚ ਵਿਚਾਲੇ ਠੋਕ ਦੀਂ। ਤੇ ਬਹੁਤ ਕੁਝ ਹੋਇਆ ਵੀ ਆ, ਠੀਕ ਆ, ਤੁਹਾਡੇ ਵਰਗੇ ਲੋਕਾਂ ਨੇ ਕਰਿਆ ਵੀ, ਤੁਸੀਂ ਸਾਡਾ ਬਾਲ ਨਹੀਂ ਪੱਟ ਸਕੇ। ਤੇਰੇ ਵਰਗੇ ਦਾ ਮੈਂ ਬਹੁਤ ਜਲੂਸ ਕੱਢ ਕੇ ਰੱਖਿਆ। ਮੈਂ ਠੋਕ ਕੇ ਕਹਿਣਾ, ਜਿਹੜਾ ਬੰਦਾ ਸਾਡੇ ਨਾਲ ਸਿੱਧਾ ਸੀ ਤਾਂ ਅਸੀਂ ਸਿੱਧਾ ਚੱਲੇ ਆਂ, ਜਿਹੜਾ ਸਾਡੇ ਨਾਲ ਪੁੱਠਾ ਸੀ ਤਾਂ ਪੁੱਠੇ ਚੱਲੇ ਆਂ। ਰਹੀ ਗੱਲ ਰੁੱਸਣ ਰਸਾਉਣ ਵਾਲੀ, ਉਹ ਸਾਰਿਆਂ ਨੂੰ ਪਤਾ, ਜਦੋਂ ਤਾਂ 10-20 ਹਜ਼ਾਰ ਰੁਪਇਆ ਪ੍ਰਧਾਨ ਕੰਨੀ ਜੇਬ 'ਚ ਪੈ ਜਾਂਦਾ ਸੀ ਤਾਂ ਪ੍ਰਧਾਨ ਜਿੰਦਾਬਾਦ ਵੀ ਹੋ ਜਾਂਦਾ ਸੀ, ਤੇ ਜਦੋਂ ਪ੍ਰਧਾਨ ਜਵਾਬ ਦੇ ਦੇ ਤਾਂ ਪ੍ਰਧਾਨ ਮਾੜਾ ਵੀ ਹੋ ਜਾਂਦਾ ਸੀ। ਤੂੰ ਮੇਰੇ ਯਕੀਨ ਨਹੀਂ, ਤੂੰ ਗੁਰਦੁਆਰੇ ਜਾ ਕੇ ਵੀ ਬਹੁਤ ਵਾਰੀ ਸੌਹਾਂ ਮੁੱਕਰਿਆ ਹੋਇਆ, ਤੈਨੂੰ ਪਤਾ ਆਪ ਨੂੰ, ਠੀਕ ਆ, ਮੈਨੂੰ ਉਹ ਦੱਸਣ ਦੀ ਲੋੜ ਨਹੀਂ, ਠੀਕ ਆ, ਉਹ ਪ੍ਰਮਾਤਮਾ ਨੂੰ ਪਤਾ। ਕੋਈ ਗੱਲ ਨਹੀਂ, ਜੇ ਮੈਂ ਗਲਤ ਹੋਊਂਗਾ ਤਾਂ ਮੇਰੀ ਮੰਜੀ ਠੋਕੀ ਜਾਊਗੀ, ਜੇ ਤੂੰ ਸਹੀ ਹੋਵੇਂਗਾ ਭਰਾਵਾ, ਤੂੰ ਮੇਰੀ ਮੰਜੀ ਠੋਕ ਦੇਂਗਾ, ਜੇ ਮੈਂ ਸਹੀ ਹੋਊਂਗਾ ਤਾਂ ਤੇਰੀ ਠੁੱਕ ਜੂਗੀ। ਤੇ ਤੂੰ ਯਾਦ 1200 ਨੰਬਰ ਦੀ ਚੱਲੀ, 1200 ਨੰਬਰ ਦੇ ਵਿੱਚ ਮੈਂ ਦੁਕਾਨਾਂ ਰਕਾਈਆਂ ਸੀ, ਘਰ ਰਕਾਏ ਸੀ। ਬਾਠ ਸਾਹਿਬ, ਤੁਸੀਂ ਡੀਸੀ ਨੂੰ ਫੋਨ ਕਰਿਆ ਸੀ ਮੈਡਮ ਨੂੰ, ਕਿਉਂ ਕਰਿਆ ਸੀ ਬਾਈ? ਤੁਸੀਂ ਪੈਸੇ ਲਏ ਸੀ 1200 ਨੰਬਰ ਪਵਾਏ ਦੇ? ਉਦੋਂ ਤੂੰ ਜ਼ਿਲ੍ਹਾ ਯੋਜਨਾ ਬੋਰਡ ਦਾ ਪ੍ਰਧਾਨ, ਚੇਅਰਮੈਨ ਹੁੰਦਾ ਸੀ, ਤੂੰ ਜ਼ਿਲ੍ਹਾ ਪ੍ਰਧਾਨ ਹੁੰਦਾ ਸੀ ਤੇ ਤੂੰ ਫੋਨ ਕਰਕੇ ਕਿਹਾ ਸੀ। ਤੇ ਯਾਦ ਕਰ, ਤੇ ਮੈਨੂੰ ਤੁਹਾਡੇ 5 ਸਾਲ ਪੂਰੇ ਹੋ ਲੈਣ ਦੇ, ਮੈਂ ਦੱਸੂ ਵੀ ਅਸੀਂ ਕੀ ਬਣਾਇਆ ਤੇ ਅਸੀਂ ਇਹ ਪ੍ਰਧਾਨਗੀ 'ਚ ਕੀ ਗਵਾਇਆ। ਉਹ ਨਾ ਤੂੰ ਪਰਵਾਹ ਕਰ, ਤੈਨੂੰ ਮੈਨੂੰ ਕੋਈ ਸਰਟੀਫਿਕੇਟ ਦੇਣ ਦੀ ਜਾਂ ਬਾਠ ਨੂੰ ਮੈਨੂੰ ਕੋਈ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਠੀਕ? ਗ੍ਰਾਂਟ ਦੀ ਤੁਹਾਨੂੰ ਤਾਂ ਐਂ ਨਹੀਂ ਪਤਾ ਵੀ ਗ੍ਰਾਂਟ ਆਈ ਕਿੰਨੀ ਆ, ਲੱਗੀ ਕਿੰਨੀ ਆ, ਰਹਿ ਕਿੰਨੀ ਗਈ। ਗੱਲਾਂ ਨੇ ਬਾਈ ਜੀ, ਮੈਂ ਤੁਹਾਨੂੰ ਦੱਸਦਾ, 19 ਕਰੋੜ 47 ਲੱਖ ਰੁਪਈਆ ਆਇਆ, ਜਿਹ ਚੋਂ 4 ਕਰੋੜ 97 ਲੱਖ ਰੁਪਈਆ ਲੈਸ ਨਿਕਲਿਆ। ਟੋਟਲ 14 ਕਰੋੜ ਰੁਪਈਆ ਸੀ, ਜਿਹਦੇ ਵਿੱਚੋਂ ਸਿਰਫ 7-8 ਕਰੋੜ ਦੇ ਕੰਮ ਹੋਏ ਨੇ ਤੇ 6 ਕਰੋੜ ਰੁਪਈਆ ਹਜੇ ਪੈਂਡਿੰਗ ਆ। ਤੁਸੀਂ ਕਹੀ ਨੂੰ 20 ਕਰੋੜ ਖਾ ਗਿਆ, 20 ਕਰੋੜ ਖਾ ਗਿਆ। ਭਰਾਵਾ, ਰੁਪਈਆ 14 ਕਰੋੜ ਆਇਆ, ਲੱਗਿਆ 7-8 ਕਰੋੜ ਆ, 6 ਕਰੋੜ ਖਾਤੇ 'ਚ ਪਿਆ, ਕਾਹਦੇ ਨਾਲ 20 ਕਰੋੜ ਰੁਪਈਆ ਖਾ ਗਿਆ? ਕੋਈ ਗੱਲਾਂ ਦਾ ਦਾਰੂ ਪੀ ਪੀ ਤੁਸੀਂ ਚੈਟਾਂ ਕਰਦੇ ਹੋ, ਜਿਹਦੀਆਂ ਮੀਤ ਬਾਈ ਨੇ ਮਾਫੀਆਂ ਮੰਗੀਆਂ ਹੋਈਆਂ ਨੇ, ਤੁਹਾਡੇ ਯਾਦ ਹੋਵੇ, ਤੁਸੀਂ ਘਰੋਂ ਵੜਨਾ ਬੰਦ ਕਰ ਦੋਗੇ ਤੁਸੀਂ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਉਹ ਮੈਂ ਕਹਿੰਦਾ ਬੰਦਾ ਭਲੇ ਮਾਨਸ ਆ ਬਾਈ, ਖਾਨਦਾਨੀ ਬੰਦਿਆਂ ਦੀ ਇਹੀ ਤਾਂ ਪਛਾਣ ਹੁੰਦੀ ਆ ਵੀ ਯਾਰ ਜਿੰਨਾ ਟਾਈਮ ਨਿਭ ਗਈ ਠੀਕ ਆ। ਜੇ ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ, ਜੇ ਮੀਤ ਬਾਈ ਉਹ ਚੈਟਾਂ ਜਿਹੜੀਆਂ ਉਹ ਕੁੜੀਆਂ ਨੇ ਭੇਜੀਆਂ ਹੋਈਆਂ ਨੇ ਬਾਠ ਸਾਹਿਬ, ਜੇ ਭੇਜ ਦੇਣ, ਉਹ ਕਰ ਦੇਣ, ਤੇ ਬਾਈ ਤੂੰ ਘਰੋਂ ਵੜਨਾ ਬੰਦ ਹੋ ਜਾਏਗਾ। ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ? ਦੂਸਰੀ ਗੱਲ, ਰੋਜ਼ ਬਹਿ ਜਾਂਦਾ ਮੇਰੇ ਕਨੇ, ਤੂੰ 10 ਇਨਕੁਆਰੀਆਂ ਲਾ, ਵਿਜੀਲੈਂਸ ਦੀਆਂ ਲਵਾ, ਸੀਬੀਆਈ ਦੀਆਂ ਲਵਾ, ਕੋਈ ਪਰਵਾਹ ਨਹੀਂ। ਜੇ ਕਾਣੇ ਹੋਵਾਂਗੇ ਕਿ ਕੋਈ ਰੁਪਈਆ ਖਾਧਾ ਹੋਊਗਾ ਤਾਂ ਫਸ ਜਾਂਗੇ, ਜੇ ਨਹੀਂ ਕੋਈ ਕਰਦਾ ਸਾਡਾ ਤੂੰ ਬਾਲ ਵਿੰਗਾ ਨਾ ਪਹਿਲਾਂ ਕਰ ਸਕਿਆ, ਨਾ ਸਾਡਾ ਕੋਈ ਹੁਣ ਹੋਵੇ। ਬਥੇਰਾ ਜ਼ੋਰ ਤੂੰ ਵੀ ਲਾ ਕੇ ਦੇਖ ਲਿਆ ਸੀ ਇਹਨੂੰ ਵਾਈਸ ਪ੍ਰਧਾਨ ਬਣਾਉਣ ਤੇ, ਠੀਕ ਆ। ਇੱਕ ਗੱਲ ਹੋਰ, ਕੱਲ੍ਹ ਇੱਕ ਐਸਐਚਓ ਬਾਰੇ ਗੱਲ ਚੱਲੀ, ਮੈਂ ਉਹ ਗੱਲ ਤੁਹਾਨੂੰ ਦੱਸਾਂ ਸੱਚ, ਹੁਣ ਸੁਣੋ। ਇੱਕ ਐਸਐਚਓ ਬਾਰੇ ਗੱਲ ਚੱਲੀ ਵੀ ਉਹ ਜਾ ਕੇ ਪੋਲਿੰਗ ਬੂਥ ਹਟਾਉਂਦਾ ਸੀ ਤੇ ਇਹਨਾਂ ਦੇ ਕਹੇ ਉਹ ਐਂ ਕਰਦਾ ਸੀ। ਮੈਂ ਉਹ ਐਸਐਚਓ ਦੇ ਕੋਲ ਬੈਠਾ ਸੀ, ਇੱਕ ਵਾਰ ਦੀ ਗੱਲ ਆ, ਤੇ ਬਾਠ ਸਾਹਿਬ ਤੁਸੀਂ ਫੋਨ ਕਰਿਆ, ਬਾਈ ਬਾਠ ਗੱਲ ਸੁਣ ਹੁਣ, ਤੂੰ ਫੋਨ ਕਰਿਆ ਇੱਕ ਵਾਰ, ਯਾਦ ਕਰ, ਤੂੰ ਉਹਨੂੰ ਫੋਨ ਲਾ ਕੇ ਇਹ ਗੱਲ ਕਹੀ ਐਸਐਚਓ ਨੂੰ ਵੀ ਮੇਰੇ ਪੈਸੇ ਨੇ, ਬੰਦੇ ਨੂੰ ਮੈਂ ਵਿਆਜ ਤੇ ਦਿੱਤੇ ਸੀ, ਬੰਦਾ ਮੁੱਕਰ ਰਿਹਾ, ਇਹਨੂੰ ਥਾਣੇ ਲਿਆ। ਮੈਂ ਤੈਨੂੰ ਸ਼ਬਦ ਨਹੀਂ ਕਹਿ ਸਕਦਾ ਤੂੰ ਕੀ ਬੋਲਿਆ ਸੀ, ਲਿਆ ਕੇ ਇਹਨਾਂ ਦੇ ਪਰਚਾ ਦੇ, ਚਾਹੇ ਕੁੱਟ ਚਾਹੇ ਕੁਛ ਕਰ, ਇਹਨਾਂ ਤੋਂ ਭੈਣ ਚੋ ਮੇਰੇ ਤੋਂ ਪੈਸੇ ਦੋ। ਯਾਦ ਕਰ ਤੂੰ ਬਾਈ ਉਦੋਂ ਕਿਉਂ ਬਾਈ, ਉਦੋਂ ਤੂੰ ਜ਼ਿਲ੍ਹਾ ਪ੍ਰਧਾਨ ਹੁੰਦਾ ਸੀ, ਤੂੰ ਯੋਜਨਾ ਬੋਰਡ ਦਾ ਚੇਅਰਮੈਨ ਸੀ, ਫਿਰ ਤੂੰ ਇਹਦਾ ਮਤਲਬ ਤੂੰ ਸੈੱਟ ਕਰਦਾ ਸੀ ਉਦੋਂ। ਜੇ ਟਿਕਟ ਨਹੀਂ ਮਿਲੀ ਤਾਂ ਤੂੰ ਇਹ ਗੱਲਾਂ ਲੱਗ ਗਿਆ ਤੇ ਉਦੋਂ ਫਿਰ ਸਾਰਾ ਕੁਝ ਸਹੀ ਸੀ। ਜਦੋਂ ਮੁੰਦਰੀ ਤੂੰ ਉਦਘਾਟਨ ਕਰਦਾ ਸੀ, ਜਦੋਂ ਤੇਰੀ ਗਲੀਆਂ ਬਣਦੀਆਂ ਸੀ, ਉਦੋਂ ਤੂੰ ਕਿਉਂ ਨਹੀਂ ਬੋਲਿਆ? ਉਦੋਂ ਕਿਉਂ ਠੇਕੇਦਾਰਾਂ ਦੀਆਂ ਗੱਡੀਆਂ 'ਚ ਚੜ੍ਹ ਚੜ੍ਹ ਜਾਂਦਾ ਸੀ, ਢਾਬਿਆਂ ਤੇ ਬਹਿ ਬਹਿ ਚਾਹਾਂ ਪੀਂਦੇ ਸੀ ਠੇਕੇਦਾਰਾਂ ਨਾਲ, ਸਹੀ ਨੇ। ਜਦੋਂ ਮੈਂ ਠੇਕੇਦਾਰਾਂ ਦੇ ਖਿਲਾਫ ਮਤਾ ਪਾਇਆ, ਜਦੋਂ ਮੈਂ ਕਿਸੇ ਠੇਕੇਦਾਰ ਦੇ ਖਿਲਾਫ ਜਾਂ ਕਿਸੇ ਮੁਲਾਜ਼ਮ ਦੇ ਖਿਲਾਫ ਕੁਝ ਕਰਨਾ ਚਾਹਿਆ, ਤੂੰ ਜਾ ਕੇ ਸੈਟਿੰਗ ਕਰਦਾ ਸੀਗਾ, ਅਗਲੇ ਤੋਂ ਪੈਸੇ ਲੈਂਦਾ ਸੀ, ਕੁਝ ਕਰਦਾ ਸੀਗਾ, ਮੁੜ ਕੇ ਤੂੰ ਜਾ ਕੇ ਲੱਗ ਜਾਂਦਾ ਸੀਗਾ ਕਰਨ ਵੀ ਨਹੀਂ ਨਹੀਂ, ਐ ਨਹੀਂ ਕਰਨਾ, ਬਾਹ ਨਹੀਂ ਕਰਨਾ, ਫਲਾਨਾ ਨਹੀਂ ਕਰਦਾ। ਮੈਥੋਂ ਪਰਦੇ ਨਾ ਖੁਲ੍ਹਾਓ, ਠੀਕ ਆ, ਇਹਨੂੰ ਬੰਦ ਹੀ ਰਹਿਣ ਦੇ। ਤੂੰ ਮੇਰਾ ਕੀ ਕਰੀ ਜਾਊਗਾ, ਸਰਵੇਖਣ ਕਰਾਓ, ਠੀਕ ਆ, ਕੰਮ ਹੋਏ ਨੇ, ਲੋਕਾਂ ਨੂੰ ਪਤਾ, ਠੀਕ ਆ, ਸਭ ਕੁਝ ਪਤਾ, ਅੱਜ ਤੱਕ ਇੰਨਾ ਸ਼ਹਿਰ 'ਚ ਕੰਮ ਨਹੀਂ ਹੋਇਆ, ਇਹ ਗੱਲ ਦੀ ਹਜ਼ਮ ਨਹੀਂ ਹੋ ਰਹੀ ਥੋਤੋਂ, ਠੀਕ ਆ। ਤੇ ਬਸ ਕੋਈ ਗੱਲ ਨਹੀਂ, ਤੇ ਪ੍ਰਮਾਤਮਾ ਦੇਖਦਾ ਸਭ ਕੁਝ।
ਤੇ ਬਾਈ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਸਾਰਿਆਂ ਨੂੰ ਵੀ ਜਿਹਨੂੰ ਕੋਈ ਪ੍ਰੂਫ ਚਾਹੀਦਾ ਹੋਇਆ ਕਿਸੇ ਵੀ ਗੱਲ ਦਾ, ਮੇਥੋਂ ਲੈ ਸਕਦਾ। ਜਿਹੜੀਆਂ ਮੈਂ ਠੇਕੇਦਾਰਾਂ ਨੂੰ ਚਿੱਠੀਆਂ ਕੱਢੀਆਂ, ਉਹ ਵੀ ਲੈ ਸਕਦਾ। ਜਿਹੜਾ ਮੈਂ ਮਤਾ ਪਾਇਆ ਠੇਕੇਦਾਰਾਂ ਦੇ ਖਿਲਾਫ, ਉਹ ਵੀ ਮੇਥੋਂ ਲੈ ਸਕਦੇ ਹੋ। ਜਿਹੜੇ ਮੈਂ ਕੰਮ ਮਾੜੇ ਹੋਏ ਨੇ, ਡੀਸੀ ਸਾਹਿਬ ਨੂੰ ਚਿੱਠੀ ਕੱਢੀ ਹੋਈ, ਉਹ ਵੀ ਲੈ ਸਕਦੇ ਹੋ। ਜੋ ਮੇਥੋਂ ਕੋਈ ਪ੍ਰੂਫ ਚਾਹੀਦਾ, ਮੇਥੋਂ ਉਹ ਲੈ ਸਕਦੇ ਹੋ। ਜੇ ਕੋਈ ਮੈਂ ਮੀਤ ਬਾਈ ਨੇ ਤੈਨੂੰ ਵਾਈਸ ਪ੍ਰਧਾਨ ਬਣਾਇਆ ਸੀ, ਮੀਤ ਬਾਈ ਦੇ ਕਹੀ, ਹਰਿੰਦਰ ਬਾਈ ਵਰਗਿਆਂ ਦੇ ਕਹੀ ਤੈਨੂੰ ਵਾਈਸ ਪ੍ਰਧਾਨ ਲਾਇਆ ਸੀਗਾ, ਠੀਕ ਆ। ਸਭ ਕੁਝ ਮੈਂ ਨੀਵਾਂ ਹੋ ਗਿਆ ਸੀ ਵੀ ਯਾਰ ਚੱਲ ਕੋਈ ਗੱਲ ਨਹੀਂ, ਠੀਕ ਆ। ਪਰ ਮੈਂ ਤੈਨੂੰ ਦੱਸ ਰਿਹਾ ਵੀ ਤੂੰ ਘਰੇ ਵੜਨ ਜੋਗਰਾ ਨਹੀਂ ਰਹਿਣੇ, ਤੁਸੀਂ ਦੋਨੇ ਨਹੀਂ ਰਹਿਣੇ ਭਰਾਵੋ। ਤੇ ਠੀਕ ਆ, ਰੱਬ ਰਾਖਾ, ਸਤਿ ਸ੍ਰੀ ਅਕਾਲ। ਤੇ ਜਦੋਂ ਕੋਈ ਪ੍ਰੋਬਲਮ ਹੋਈ, ਮੇਰਾ ਨੰਬਰ ਹੈਗਾ, ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਕੋਈ ਚੱਕਰ ਨਹੀਂ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਸ਼ਾਮ ਦੀ ਗੱਲ ਆ, ਪ੍ਰਧਾਨ ਜੀ ਦੇ ਬੇਟੇ ਲਾਈਵ ਹੋਏ ਨੇ, ਕਾਫੀ ਚੰਗਾ ਬੋਲੇ ਨੇ ਮੇਰੇ ਲਈ। ਚਾਹੀਦਾ ਵੀ ਆ ਭਾਈ, ਜਿਹਦੀ ਪੂਛ ਨੂੰ ਅੱਗ ਲੱਗੂ ਉਹੀ ਬੋਲੂਗਾ। ਤੈਨੂੰ ਪਤਾ, ਵੱਡਾ ਤੂੰ ਪ੍ਰਧਾਨ ਬਣਿਆ ਫਿਰਦਾ, ਜਿਹੜੀਆਂ ਤੂੰ ਗੱਲਾਂ ਕਰਦਾ ਵੀ ਸਾਥੋਂ ਕਮਿਸ਼ਨ ਮੰਗਿਆ WhatsApp ਤੇ। ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਗੱਲ ਵੀ ਨਹੀਂ ਕਹਿ ਸਕਦਾ ਕਿ ਆ ਜਾ ਸਹੁੰ ਖਾ ਲੈ, ਸਹੁੰਆਂ ਤਾਂ ਤੂੰ ਹਜ਼ਾਰ ਵਾਰੀ ਮੁੱਕਰਿਆ। ਕਿਹਨੂੰ ਕਿਹਨੂੰ ਲਿਜਾ ਕੇ ਮਸਤ ਮਾਣੇ ਸਹੁੰਆਂ ਖਾਧੀਆਂ, ਅੜੀਸਰ ਸਹੁੰਆਂ ਖਾਧੀਆਂ, ਕਿਹੜੀ ਸਹੁੰ ਤੇ ਖੜਾ ਤੂੰ? ਅੱਜ ਵੀ ਮੈਨੂੰ ਯਾਦ ਆ ਚੰਗੀ ਤਰ੍ਹਾਂ, ਜਦੋਂ ਮੰਨ ਲਓ ਅਸੀਂ ਐਮਸੀ ਬਣੇ ਆ, ਤੂੰ ਚੱਕ ਕੇ ਸਾਰੇ ਐਮਸੀ ਕਾਲੇ ਮਾਨ ਜੀ ਨੂੰ ਲੈ ਕੇ ਨਾਲ ਸਹੁੰਆਂ ਖਾ ਕੇ ਆਇਆ ਸੀ। ਉਹਨਾਂ ਨਾਲ ਤੂੰ ਹਰ ਇਮਾਨਦਾਰ ਖੜ ਗਿਆ, ਜਿਨ੍ਹਾਂ ਨੂੰ ਲੈ ਕੇ ਸਹੁੰਆਂ ਖਾਧੀਆਂ ਨੇ। ਰਹੀ ਗੱਲ ਮੇਰੀ ਵੀ ਮੈਂ ਕਿਸੇ ਨਾਲ ਵਰਤਦਾ ਨਹੀਂ, ਮੈਂ ਆਪਦੇ ਅਸੂਲਾਂ ਦਾ ਸਹੀ ਹਾਂ। ਮੈਥੋਂ ਗਲਤ ਗੱਲ, ਜਿਹੜੀ ਗਲਤ ਆ ਉਹਨੂੰ ਅੱਜ ਬਰਦਾਸ਼ਤ ਹੋਵੇ ਨਾ ਕੱਲ੍ਹ ਹੋਵੇ। ਤੇ ਰਹੀ ਗੱਲ ਕਮਿਸ਼ਨ ਮੰਗਣ ਦੀ, ਕਿੱਦੇ ਤੈਥੋਂ ਕਮਿਸ਼ਨ ਮੰਗਿਆ ਮੈਂ? ਤੂੰ ਇਹ ਗੱਲ ਸਾਬਤ ਕਰ ਲੈ, ਤੂੰ ਆਪਦੇ ਮੰਮੀ ਡੈਡੀ ਨੂੰ ਲੈ ਕੇ ਆ, ਮੈਂ ਆਪਦੇ ਜਵਾਕਾਂ ਨੂੰ ਲੈ ਕੇ ਆਉਣਾ ਵੀ ਮੈਂ ਤੈਨੂੰ ਇੱਕ ਦਿਨ ਵੀ ਕਦੇ ਫੋਨ ਕੀਤਾ ਹੋਵੇ WhatsApp ਤੇ, ਤੇਰੇ ਨਾਲ ਮੇਰੀ ਗੱਲ ਵੀ ਹੋਈ ਹੋਵੇ, ਜਿੱਦੇ ਦਾ ਤੂੰ ਬਾਹਰ ਗਿਆ ਜਾਂ ਤੈਥੋਂ ਉਦੋਂ ਪਹਿਲਾਂ ਮੈਂ ਤੈਨੂੰ ਗੱਲ ਕਰੀ ਹੋਵੇ। ਹਜੇ ਤੂੰ ਚੀਕਾਂ ਮਾਰਦਾ, ਮੇਰੀ ਗੱਡੀ 'ਚ ਬਹਿ ਕੇ ਤੂੰ ਰੋਇਆ 1.5-2 ਘੰਟੇ, ਚੀਕਾਂ ਮਾਰਦਾ ਸੀ, ਬਾਈ, ਬਾਈ ਐਂ ਹੋ ਗਿਆ, ਬਾਈ ਮੇਰਾ ਐਂ ਹੋ ਗਿਆ, ਬਾਈ ਕਰਾਓ ਕੁਛ, ਮੈਂ ਕੀ ਕਰਾਂ ਬਾਈ। ਓ ਛੱਡ ਯਾਰ, ਭੈਣ ਚੋ, ਬੰਦਾ ਕੋਈ ਤੂੰ, ਸ਼ਰਮ ਕਰ ਕੁਛ ਮਾੜੀ ਮੋਟੀ। ਦੇਖ ਕੇ ਦੋ ਬੰਦੇ ਤੂੰ ਮੋਕ ਮਾਰ ਜਾਨਾ। ਰਹੀ ਗੱਲ ਆ ਜਿਹੜੀਆਂ ਤੇਰੀਆਂ 10 ਗੱਡੀਆਂ ਚੱਲਣ ਦੀ, 10 ਗੱਡੀਆਂ ਦਾ ਕੀ ਫਾਇਦਾ? ਪਿੰਡ ਦਾ ਤਾਂ ਤੁਸੀਂ ਕੁਛ ਸਵਾਰਿਆ ਨਹੀਂ, ਐਡੀ ਵੱਡੀ ਗ੍ਰਾਂਟ ਆਈ, ਨੁਕਸਾਨ ਹੀ ਕੀਤਾ ਲੋਕਾਂ ਦਾ ਤੁਸੀਂ। ਤੁਹਾਡਾ ਆਪਦਾ ਹੀ ਢਿੱਡ ਨਹੀਂ ਭਰਦਾ, ਤੁਸੀਂ ਕਿਸੇ ਨੂੰ ਕੀ ਸਵਾਹ ਦੇ ਦੋਗੇ? ਕਿਹੜੇ ਐਮਸੀ ਨੂੰ ਕੁਛ ਦਿੱਤਾ ਤੁਸੀਂ ਅੱਜ ਤੱਕ? ਸਾਡੇ ਕੋਲੇ 12 ਐਮਸੀ ਹੋਰ ਨੇ ਤੈਥੋਂ ਬਿਨਾਂ। ਕੋਈ ਇੱਕ ਐਮਸੀ ਉੱਠ ਕੇ ਕਹਦੇ ਵੀ ਤੂੰ ਕਿਸੇ ਨੂੰ ਕਮਿਸ਼ਨ ਦਿੱਤਾ ਹੋਵੇ। ਤੂੰ ਤਾਂ ਆਪ ਹੀ ਨਹੀਂ ਤੇਰਾ ਢਿੱਡ ਭਰਦਾ, ਤੁਸੀਂ ਕਿਸੇ ਨੂੰ ਕੀ ਸਵਾਹ ਦੇ ਦੇਂਗਾ ਤੂੰ? ਤੇ ਰਹੀ ਗੱਲ ਮੇਰੀ ਮੀਤ ਕੋਲੇ ਲੀਲੜੀਆਂ ਕੱਢਣ ਦੀ, ਨਾ ਤਾਂ ਮੈਂ ਅੱਜ ਤੱਕ ਮੀਤ ਦੇ ਪੈਰੀਂ ਹੱਥ ਲਾਏ ਨੇ, ਨਾ ਕੱਲ੍ਹ ਲਾਏ ਨੇ, ਨਾ ਅੱਜ ਲਾਏ ਨੇ। ਇਹ ਗੱਲ ਦਾ ਆਪ ਐਮਪੀ ਗਵਾਹ ਗਾ, ਉਹ ਕਹਿ ਦੇ ਵੀ ਮੁੰਦਰੀ ਨੇ ਕਦੇ ਮੈਨੂੰ ਕਿਹਾ ਹੋਵੇ ਵੀ ਮੈਨੂੰ ਵਾਈਸ ਪ੍ਰਧਾਨ ਲਾਓ ਜਾਂ ਕੁਛ ਹੋਰ ਲਾਓ। ਤੇਰੀ ਕਰਤੂਤ ਮਾੜੀ ਸੀ।
ਤੇਰੀ ਕਰਤੂਤ ਮਾੜੀ ਸੀ, ਉਹਨਾਂ ਨੇ ਮੈਨੂੰ ਤਾਂ ਲਾਇਆ। ਮੈਂ ਕਿੱਦੇ ਕਿਸੇ ਦੇ ਪੈਰੀਂ ਹੱਥ ਲਾਏ ਨੇ? ਕਿੱਦੇ ਮੈਂ ਮਿੰਨਤ ਕੀਤੀ ਹੈ ਵੀ ਮੈਨੂੰ ਅੱਜ ਹੀ ਲਾਓ ਜੀ? ਮੈਂ ਤਾਂ ਲੋੜ ਹੀ ਹੈ ਨਹੀਂ ਸੀ, ਮੈਂ ਤਾਂ ਦੋ ਤਿੰਨ ਵਾਰੀ ਪਹਿਲਾਂ ਜਵਾਬ ਦਿੱਤਾ ਸੀ। ਇਹ ਗੱਲ ਤਾਂ ਸਾਡੇ ਮੰਨ ਕੇ ਚਲੋ ਧਨੌਲੇ ਵਾਲੇ ਬੰਦੇ ਗਵਾਹ ਨੇ। ਉਹ ਕਹਿੰਦੇ ਵਾਈਸ ਪ੍ਰਧਾਨ, ਮੈਂ ਕਿਹਾ ਯਾਰ ਉਹ ਚ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ, ਮੈਂ ਨਹੀਂ ਲੱਗਣਾ। ਮੈਂ ਚਲੋ ਉਹਨਾਂ ਨੇ ਮੈਨੂੰ ਧੱਕੇ ਨਾਲ ਲਾਇਆ। ਕੰਮਕਾਰ ਸ਼ਹਿਰ ਦਾ ਵਧੀਆ ਚੱਲ ਪਿਆ। ਅਸੀਂ ਰਫ਼ਤਾਰ ਹੀ ਫੜੀ ਸੀ, ਤੁਹਾਡੀ ਪੂਛ ਨੂੰ ਅੱਗ ਲੱਗੀ ਵੀ ਸਾਨੂੰ ਤਾਂ ਲੋਕ ਪੁੱਛਣੋਂ ਹੀ ਹਟ ਗਏ ਵੀ ਇਹ ਤਾਂ ਹਰ ਇੱਕ ਪਾਸੇ ਮੀਤ ਬਾਈ ਮੀਤ ਬਾਈ ਕਰਾਈ ਜਾਂਦਾ, ਹਰ ਇੱਕ ਪਾਸੇ ਨਗਰ ਕੌਂਸਲ ਦੀ ਜੈ ਜੈਕਾਰ ਹੋਣ ਲੱਗ ਗਈ, ਲੋਕ ਵਧੀਆ ਪਸੰਦ ਕਰਨ ਲੱਗ ਗਏ ਵੀ ਸਾਨੂੰ ਕੱਲ੍ਹ ਨੂੰ ਕੌਣ ਪੁੱਛੂਗਾ। ਫਿਰ ਤੁਸੀਂ ਟੇਢੇ ਚੱਲ ਪਏ, ਫਿਰ ਤੁਸੀਂ ਠੇਕੇਦਾਰਾਂ ਨੂੰ ਧਮਕੀਆਂ ਦੇਣ ਲੱਗ ਗਏ ਵੀ ਪੈਸੇ ਤਾਂ ਅਸੀਂ ਦੇਣੇ ਨੇ। ਤੇ ਰਹੀ ਗੱਲ, ਤੂੰ ਕਹਿੰਦਾ ਵੀ ਕਿੱਦੇ ਅਸੀਂ ਕਿਸੇ ਤੋਂ ਕਮਿਸ਼ਨ ਮੰਗਿਆ। ਤੇਰੇ ਭਾਈ ਨੂੰ ਮੈਂ ਪੈਸੇ ਦਵਾਏ ਨੇ ਡੀਐਮਕੇ ਵਾਲੇ ਤੋਂ, ਚੀਕਾਂ ਮਾਰਦਾ ਸੀ, ਬਾਈ ਗੱਡੀ ਦੀ ਕਿਸ਼ਤ ਭਰਨੀ ਆ, ਬਾਈ ਗੱਡੀ ਦੀ ਕਿਸ਼ਤ ਭਰਨੀ ਆ। ਮੈਂ ਕਿਹਾ ਡੀਐਮਕੇ ਵਾਲੇ ਨੂੰ, ਯਾਰ ਕੋਈ ਗੱਲ ਨਹੀਂ, ਤੇਰਾ 23 ਲੱਖ ਦਾ ਚੈੱਕ ਦਿੱਤਾ ਇਹਨਾਂ ਨੇ, ਕੁਛ ਨਾ ਕੁਛ ਦੇ ਦੇ ਇਹਨਾਂ ਨੂੰ। ਉਹ ਕਹਿੰਦਾ ਬਾਈ ਪਹਿਲਾਂ ਹੀ ਇਹ 5-5, 10-10% ਲੈ ਜਾਂਦੇ ਨੇ ਯਾਰ, ਸਾਡੇ ਪੱਲੇ ਦੱਲੇ ਪਹਿਲਾਂ ਹੀ ਕੁਛ ਨਹੀਂ ਹੈਗਾ। ਫਿਰ ਹੋਰ ਦੱਸਦਾ, ਤੇਰੇ ਭਾਈ ਨੇ ਉਹ 50,000 ਰੁਪਏ ਪਾਉਂਦਾ ਸੀ ਉਹ। ਉਹ ਕਹਿੰਦਾ ਵੀ ਐਂ ਕਰ, ਸਕੈਨਰ ਭੇਜ ਦੇ। ਫਿਰ ਤੇਰੇ ਭਰਾ ਨੇ ਮੈਨੂੰ ਫੋਨ ਲਾਇਆ, ਬਾਈ ਕੀ ਕਲਾਂ? ਮੈਂ ਕਰਨਾ ਕੀ ਆ, ਸਕੈਨਰ ਸਕੂਨਰ ਨਾ ਪਾਈਂ, ਕੱਲ੍ਹ ਨੂੰ ਤੇਰੀ ਨਾਂ ਬਦਨਾਮ ਹੋ ਜੂ ਤੇਰਾ, ਛੱਡ ਪਰੇ, ਕੋਈ ਨਹੀਂ, ਪੈਸਾ ਪੂਸਾ ਤਾਂ ਹੋਰ ਪਾਸੋਂ ਕਿਸੇ ਪਾਸੋਂ ਆ ਜੂ ਤੈਨੂੰ, ਰਹਿਣ ਦੇ। ਫਿਰ ਉਹਨੇ ਸਕੈਨਰ ਨਹੀਂ ਪਾਇਆ, ਦੂਜੇ ਦਿਨ ਉਹਨਾਂ ਨੂੰ ਉੱਥੋਂ ਬੁਲਾਇਆ, ਦੂਜੇ ਦਿਨ ਉਹ ਤੋਂ 25,000 ਰੁਪਏ ਫੜਿਆ। ਫਿਰ ਇੱਕ ਦਾ 8.5 ਲੱਖ ਦਾ ਚੈੱਕ ਕੱਟਿਆ ਸੀਗਾ, ਜਿਹੜਾ ਤੂੰ ਵੱਡਾ ਸਮਾਜ ਸੇਵੀ ਬਣਿਆ ਫਿਰਦਾ, 25,000 ਰੁਪਏ ਉਹ ਤੋਂ ਫੜਿਆ। ਤੁਸੀਂ ਕਹਿੰਦੇ ਵੀ ਅਸੀਂ ਕਿਸੇ ਤੋਂ ਠੇਕੇਦਾਰ ਤੋਂ ਕਮਿਸ਼ਨ ਨਹੀਂ ਲੈਂਦੇ। ਜੇ ਠੇਕੇਦਾਰਾਂ ਤੋਂ ਕਮਿਸ਼ਨ ਨਹੀਂ ਲੈਂਦੇ, ਫਿਰ ਕੰਮ ਧਨੌਲੇ ਦੇ ਵਿੱਚ ਕਿਉਂ ਮਾੜੇ ਹੋਏ ਰਹੇ ਨੇ? ਫਿਰ ਤਾਂ ਕੰਮ ਚੰਗੇ ਹੋਣੇ ਚਾਹੀਦੇ ਨੇ। ਤੇ ਰਹੀ ਗੱਲ, ਤੂੰ ਕਹਿੰਦਾ ਵੀ 1.5 ਲੱਖ ਰੁਪਏ ਅਸੀਂ ਕੱਚੇ ਘਰਾਂ ਦਾ ਦਿੱਤਾ, ਤੂੰ ਆਪਦੀ ਜੇਬ ਚੋਂ ਦਿੱਤਾ। ਸਾਡਾ 2016 ਦੇ ਵਿੱਚ ਮੰਨ ਕੇ ਚਲੋ ਘਰ ਪਾਸ ਹੋਇਆ ਸੀ। 2017 ਦੇ ਵਿੱਚ ਅਸੀਂ ਨਗਰ ਕੌਂਸਲ ਨੂੰ ਪੁੱਛਿਆ ਵੀ ਭਾਈ ਕਿਵੇਂ ਕਰੀਏ, ਪੈਸੇ ਪਾਉਣੇ ਹੋ? ਉਹ ਕਹਿੰਦੇ ਤੁਸੀਂ ਘਰ ਪਾ ਲਓ ਜੀ। ਉਹਦੇ ਵਿੱਚੋਂ ਵੀ ਮੰਨ ਲਓ 70-80 ਹਜ਼ਾਰ ਰੁਪਇਆ ਜੇ ਉੱਥੇ ਹੀ ਖੜਾ, ਸਾਡੀ ਮਾਤਾ ਚੜ੍ਹਾਈ ਕਰ ਗਈ ਸੀ, ਪੈਸੇ ਪੂਰੇ ਨਹੀਂ ਪਏ। ਮੇਰੇ ਘਰ ਤੋਂ ਤਾਂ 12, 13, 15 ਲੱਖ ਰੁਪਇਆ ਲੱਗਿਆ, ਫਿਰ ਉਹ 1.5 ਲੱਖ ਨੇ, ਉਹ 70,000 ਨੇ ਘਰ ਪਵਾਤਾ। ਤੇਰੇ ਕੋਲ ਹੋਰ ਤਾਂ ਕੁਝ ਕੱਢਣ ਪਾਉਣ ਨੂੰ ਹੈ ਨਹੀਂਗਾ। ਆਹ ਚੱਲ ਪਿਆ ਜੀ ਨਗਰ ਕੌਂਸਲ ਚੋਂ। ਕੀ ਗੱਲ, ਅਸੀਂ ਐਸਸੀ ਭਾਈਚਾਰੇ ਚੋਂ ਲੈ ਸਕਦੇ ਹਾਂ, ਜਦੋਂ ਅਸੀਂ ਲੋਕਾਂ ਨੂੰ 250-300 ਬੰਦੇ ਨੂੰ ਪੈਸੇ ਦਵਾਤੇ, ਅਸੀਂ ਆਪ ਵੀ ਲੈ ਸਕਦੇ ਹਾਂ। ਪਰ ਅਸੀਂ ਜਦੋਂ ਮੰਨ ਕੇ ਚਲੋ ਸਾਡੀ ਮਾਤਾ ਚੜ੍ਹਾਈ ਕਰ ਗਈ, ਅੱਜ ਵੀ ਉੱਥੇ ਹੀ ਪੈਸੇ ਪਏ ਨੇ, ਉਹ ਪੈਸੇ ਅਸੀਂ ਲੈਤੇ ਨਹੀਂ ਪ੍ਰੋਪਰ। ਤੇਰੇ ਵਾਂਗੂ ਅਸੀਂ ਧਾਂਦਲੀਆਂ ਨਹੀਂ ਕੀਤੀਆਂ, 1200 ਖਚਰੇ ਦੇ ਵਿੱਚ ਲੋਕਾਂ ਦੀ ਜਗ੍ਹਾ ਨਹੀਂ ਪਵਾਈ, ਦੁਕਾਨਾਂ ਨਹੀਂ ਪਵਾਈਆਂ ਲੋਕਾਂ ਦੀਆਂ, ਲੋਕਾਂ ਨੂੰ ਲੁੱਟਿਆ ਨਹੀਂ ਹੈਗਾ। ਜੇ ਕਿਸੇ ਦਾ ਕੰਮ ਕਰਾਇਆ, ਫ੍ਰੀ ਚ ਕਰਾਇਆ। ਤੇ ਰਹੀ ਗੱਲ ਥਾਣਿਆਂ ਦੀ, ਤੂੰ ਕਹਿੰਦਾ ਥਾਣਿਆਂ ਦੇ ਵਿੱਚ ਦਲਪਣੇ ਕਰਦਾ ਰਿਹਾ, ਫਲਾਨਾ ਕਰਦਾ ਰਿਹਾ। ਮੈਂ ਤਾਂ ਕੁਛ ਕੀਤਾ ਨਹੀਂ ਜਿੰਨਾ ਤੂੰ ਕਰ ਗਿਆ। ਆ 90 ਲੱਖ ਵਾਲਾ ਕੰਮ ਤੇਰਾ ਥਾਣੇ ਵਾਲਿਆਂ ਦਾ ਕਰਕੇ ਹੋ ਗਿਆ ਸੀ, ਜਿਹੜੇ ਤੂੰ ਉਹਨਾਂ ਨੂੰ ਚੁਕਾਇਆ, ਉਹਨਾਂ ਦੇ ਪਿੱਛੇ ਪੁਲਿਸ ਲਾਈ। ਇਹੋ ਜਿਹਾ ਕੁਛ ਤਾਂ ਨਹੀਂ ਕੀਤਾ ਮੈਂ। ਐਡੇ ਐਡੇ ਮੰਨ ਕੇ ਚਲੋ ਪਾਰਟੀ ਦਾ ਨਾਂ ਨਹੀਂ ਖਰਾਬ ਕੀਤਾ ਮੈਂ ਜਦੋਂ ਦਾ ਪਾਰਟੀ 'ਚ ਆਇਆ। ਪਾਰਟੀ ਨੂੰ ਪਤਾ ਹੀ ਆ ਕੌਣ ਸਹੀ ਆ ਤੇ ਕੌਣ ਮਾੜਾ। ਠੀਕ ਆ, ਤੈਨੂੰ ਛਿੱਟੇ ਛੁੱਟੇ ਵਧੀਆ ਮਾਰਨੇ ਆਉਂਦੇ ਨੇ, ਗਿਫਟ ਗੱਪੇ ਦੇਣੇ ਆਉਂਦੇ ਨੇ, ਅਸੀਂ ਇਹ ਚੀਜ਼ਾਂ ਵਾਲੇ ਹੈ ਨਹੀਂ। ਤੇ ਰਹੀ ਗੱਲ ਤੇਰੀ ਪੜ੍ਹਾਈ ਲਿਖਾਈ ਦੀ, ਮਾਂ-ਬਾਪ ਦੇ ਸਿਰ ਤੇ ਹੀ ਐਸ਼ ਕੀਤੀ ਆ ਤੂੰ। ਸਾਡੇ ਮਾਂ-ਬਾਪ ਡਾਊਨ ਸੀ, ਸਾਡੇ ਬਜ਼ੁਰਗ ਮੰਨ ਕੇ ਚਲੋ ਢਿੱਲੇ ਮੱਠੇ ਸੀ। ਮੈਂ ਪੜ੍ਹਾਈ ਕਿਸੇ ਗੱਲ ਤੇ ਛੱਡੀ? ਮੈਂ ਕਿਹਾ ਵੀ ਨਹੀਂ, ਪੜ੍ਹਨਾ ਜ਼ਰੂਰੀ ਨਹੀਂ ਹੈਗਾ, ਪਹਿਲਾਂ ਮੈਨੂੰ ਮੇਰਾ ਘਰ ਜ਼ਰੂਰੀ ਆ।
ਅਸੀਂ ਆਪਦੇ ਮਾਪੇ ਦੀ ਸੇਵਾ ਕੀਤੀ ਆ, ਨਾ ਕਿ ਉਹਨਾਂ ਦਾ ਚੰਮ ਖਾਧਾ। ਤੇ ਕੋਈ ਬਾਹਲੀ ਨਾ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ ਵੀ ਮੈਂ ਗੱਡੀਆਂ 'ਚ ਜਾਂਦਾ ਰਿਹਾ ਜੀ, ਮੇਰੇ ਕੋਲ 1000 15 ਰਿਹਾ। 1000 1500 ਤੇਰਾ ਤੇਰੇ ਵਾਸਤੇ ਰਿਹਾ, ਨਾ ਕਿਸੇ ਦੇ ਲੋਕਾਂ ਵਾਸਤੇ ਰਿਹਾ। ਕਿਹਦਾ ਭਲਾ ਕੀਤਾ? ਕਿੱਦੇ ਕਿਸੇ ਨੂੰ ਕਦੇ ਰਾਸ਼ਨ ਦੇ ਕੇ ਆਏ ਹੋ? ਤੁਹਾਡਾ ਆਪਦੀ ਨਹੀਂ ਪੂਰਾ ਪੈਂਦਾ। ਸੁਖਵਿੰਦਰ ਸਿੰਘ ਮੁੰਦਰੀ ਬੰਦਾ ਉਹ ਆ ਜਿਹਨੇ ਆਪਦੇ ਘਰ ਦੇ ਵਿੱਚੋਂ ਵੀ ਲੋਕਾਂ ਨੂੰ ਕੁਛ ਨਾ ਕੁਛ ਦਿੱਤਾ ਵੀ ਨਾ ਯਾਰ, ਬੰਦਾ ਅੱਜ ਇਹ ਤਕਲੀਫ 'ਚ ਆ, ਇਹਦਾ ਵਿਚਾਰੇ ਦਾ ਹੱਲ ਹੋਣਾ ਚਾਹੀਦਾ। ਤੂੰ ਕਹਿੰਦਾ ਵੀ ਸੌਹਾਂ ਖਾ ਕੇ, ਸੌਹਾਂ 1000 ਵਾਰੀ ਖਾ ਕੇ ਤੂੰ ਮੁੱਕਰਿਆ। ਤੂੰ ਸਾਡੇ ਨਾਲ ਅੜੀਸਰ ਜਾ ਕੇ ਸੌਹਾਂ ਤੇ ਖੜ ਗਿਆ। ਚੱਲ ਤੂੰ ਅੜੀਸਰ ਸਾਡੇ ਨਾਲ ਸਹੁੰ ਖਾ ਕੇ ਆਇਆ ਸੀ, ਮੈਂ ਸੀ, ਚੰਚਲ ਸੀ, ਤੁਸੀਂ ਦੋਨੇ ਭਾਈ ਸੀ, ਵੀ ਬਾਈ ਅੱਗੇ ਤੋਂ ਮੈਂ ਤੁਹਾਡੇ ਨਾਲ ਕੋਈ ਬੇਈਮਾਨੀ ਨਹੀਂ ਕਰਦਾ। ਫਿਰ ਤੂੰ 90 ਲੱਖ ਵਾਲੀ ਗੱਲ ਸਾਨੂੰ ਦੱਸੀ? ਤੁਸੀਂ ਮਿੰਨਤਾਂ ਕਰਦੇ ਰਹੇ। ਮੈਂ ਦਿੱਲੀ ਗਿਆ ਸੀਗਾ, ਜਦੋਂ ਮੈਂ ਦਿੱਲੀ ਗਿਆ ਤੂੰ ਮੰਨੇ ਬਾਈ ਨੂੰ ਕਿੰਨੇ ਫੋਨ ਲਾਏ, ਬਾਈ ਭੇਜੋ ਜੀ ਇਹਨੂੰ, ਬਾਈ ਭੇਜੋ ਜੀ ਇਹਨੂੰ। ਉਦੀ ਮੈਂ ਦਿੱਲੀ ਗਿਆ ਸੀ, ਉਹਦੇ ਰਾਤ ਨੂੰ ਤੁਸੀਂ ਮੈਨੂੰ ਵਾਪਸ ਕਰਵਾਇਆ। ਮੈਨੂੰ ਵੀ ਲੱਗਿਆ ਵੀ ਦਾਲ 'ਚ ਕੋਈ ਕਾਲਾ। ਫਿਰ ਤੂੰ ਤੜਕੇ ਮੈਨੂੰ ਰਾਤ ਨੂੰ ਤੁਸੀਂ 10:30 ਵਜੇ ਫੋਨ ਮਾਰਿਆ, ਬਾਈ ਬੱਸ ਬਹਿ ਗਿਆ। 4 ਵਜੇ ਫੇਰ ਫੋਨ ਮਾਰਿਆ, ਬਾਈ ਜੀ ਕਿੱਥੇ ਪਹੁੰਚ ਗਏ? ਤੇਰਾ ਭਰਾ ਮੈਨੂੰ ਵਾਰ-ਵਾਰ ਫੋਨ ਕਰਦਾ ਰਿਹਾ। ਉਹਦੇ ਦੀ ਕਾਲ ਡਿਟੇਲ ਕਢਾ ਲਾ, ਜਿੱਦਾਂ ਮੈਂ ਦਿੱਲੀ ਤੋਂ ਆਇਆ। 30 ਤਰੀਕ ਦੀ ਮੀਟਿੰਗ ਸੀ। ਤੂੰ ਮੀਟਿੰਗ ਦੇ ਵਿੱਚ ਪ੍ਰੋਪਰ ਦੱਸਿਆ ਵੀ ਨਹੀਂ, ਸਾਰੇ ਐਮਸੀਆਂ ਤੋਂ ਸਾਈਨ ਕਰਾਈ ਬੈਠਾ ਸੀ, ਅੱਠਵਾਂ ਬੰਦਾ ਮੈਂ ਸੀਗਾ। ਮੈਂ ਕਿਹਾ ਵੀ ਯਾਰ ਜਦੋਂ ਸੱਤ ਨੇ ਸਾਈਨ ਕਰਤੇ, ਹੁਣ ਮੇਰਾ ਵੀ ਕੀ ਰਹਿ ਗਿਆ। ਰਾਜੀ ਠੇਕੇਦਾਰ ਵੀ ਲੇਟ ਆਇਆ ਸੀਗਾ, ਉਹਨੇ ਵੀ ਕਿਹਾ ਵੀ ਜਦੋਂ 8-9 ਜਣੇ ਸਾਈਨ ਕਰੀ ਖੜੇ ਨੇ, ਮੈਂ ਵੀ ਕਰ ਦਿੰਦਾ। ਕਿਹੜੇ ਐਮਸੀ ਨੂੰ ਤੁਸੀਂ ਦੱਸਿਆ ਵੀ ਅਸੀਂ ਐਡਾ ਵੱਡਾ ਘਪਲਾ ਕਰ ਰਹੇ ਹਾਂ? ਤੁਹਾਡੀ ਕਰਤੂਤ ਮਾੜੀ ਹੋਣ ਕਰਕੇ ਮੈਨੂੰ ਵਾਈਸ ਪ੍ਰਧਾਨ ਲਾਇਆ। ਮੈਂ ਕਿਤੇ ਮੀਤ ਦੇ ਪੈਰੀਂ ਹੱਥ ਲਾਏ ਨੇ? ਮੈਂ ਕਿਤੇ ਮੀਤ ਨੂੰ ਕਿਹਾ? ਮੈਂ ਤਾਂ ਕਦੇ ਨਹੀਂ ਕਿਹਾ ਵੀ ਮੈਨੂੰ ਵਾਈਸ ਪ੍ਰਧਾਨ ਲਾਓ। ਵਾਈਸ ਪ੍ਰਧਾਨ ਚ ਹੁੰਦਾ ਕੀ ਹੈ? ਸਿੱਕੂ ਹੈ। ਕੀ ਹੁੰਦਾ ਵਾਈਸ ਪ੍ਰਧਾਨ ਚ? ਕੁਝ ਵੀ ਨਹੀਂ ਹੁੰਦਾ। ਸੌਹਾਂ ਖਾ ਕੇ ਤੁਹਾਨੂੰ ਮੁੱਕਰਨ ਦੀ ਆਦਤ ਆ। ਕਿਹੜੇ ਕਿਹੜੇ ਬੰਦੇ ਮੂਹਰੇ ਤੁਸੀਂ ਪੱਗ ਨਹੀਂ ਧਰੀ? ਸ਼ਹਿਰ ਧਨੌਲੇ ਦੇ ਵਿੱਚ ਤੁਸੀਂ ਆਪਦੀ ਕੁਰਸੀ ਬਚਾਉਣ ਦੇ ਮਾਰੇ ਨੇ 1000 ਬੰਦਿਆਂ ਮੂਹਰੇ ਤਾਂ ਪੱਗ ਧਰਤੀ ਹੋਣੀ ਆ। ਪੱਗ ਦਾ ਸਤਿਕਾਰ ਕਰਦੇ ਨੇ ਲੋਕ। ਇਹ ਪੱਗ ਐਵੇਂ ਨਹੀਂ ਮਿਲੀ, ਇਹ ਕੁਰਬਾਨੀਆਂ ਕਰਕੇ ਮਿਲੀ ਆ। ਪਰ ਤੁਹਾਨੂੰ ਇਹਦੀ ਕੋਈ ਮੰਨ ਕੇ ਚਲੋ ਹੋਣੀ, ਤੁਹਾਨੂੰ ਸਿਰਫ ਇਕੱਲੀ ਕੁਰਸੀ ਪਿਆਰੀ ਆ। ਕਿਹਦੇ ਨਾਲ ਬੇਈਮਾਨੀਆਂ ਨਹੀਂ ਕੀਤੀਆਂ? ਨਿੰਮੇ ਨੇ ਤੁਹਾਡਾ ਇੰਨਾ ਕੀਤਾ, ਨਿੰਮੇ ਦੇ ਵੀ ਖੰਜਰ ਆ। ਫਿਰ ਸ਼ੋਕੀ ਪੰਪ ਵਾਲਿਆਂ ਨੇ ਤੁਹਾਨੂੰ 2 ਰੁਪਏ ਦਿੱਤੇ ਵੀ ਵਧੀਆ, ਤੁਹਾਡੀ ਹੈਲਪ ਵੀ ਕੀਤੀ, ਤੈਨੂੰ ਪ੍ਰਧਾਨ ਬਣਾਉਣ ਦੇ ਵਿੱਚ ਉਹਨਾਂ ਦਾ ਪੂਰਾ ਵੱਡਾ ਸਾਥ। ਤੂੰ ਤਾਂ ਉਹਨਾਂ ਦਾ ਨਹੀਂ ਬਣਿਆ, ਸਾਡੇ ਕੀ ਸੁਆਹ ਬਣੇਗਾ? ਅਸੀਂ ਤਾਂ ਵੋਟ ਫਿਰ ਵੀ ਮੰਨ ਕੇ ਚਲੋ ਜਿਹੜੀ ਦਿੱਤੀ ਸੀਗੀ, ਉਦੋਂ ਅਸੀਂ ਮੌਕੇ ਦੀ ਸਰਕਾਰ ਦੇ ਹਿਸਾਬ ਨਾਲ ਲੀਡਰ ਨੂੰ ਦਿੱਤੀ, ਉਹਨਾਂ ਨੇ ਤੈਨੂੰ ਦਿੱਤੀ। ਮੈਂ ਤਾਂ ਪਹਿਲੇ ਦਿਨ ਹੀ ਤੇਰੇ ਤੇ ਖੁਸ਼ ਨਹੀਂ ਸੀ ਹੈਗਾ, ਕਿਉਂਕਿ ਮੈਨੂੰ ਪਤਾ ਵੀ ਤੂੰ ਕਿਹੋ ਜਿਹੀ ਫਿਤਰਤ ਦਾ ਬੰਦਾ ਹੈਗਾ। ਤੂੰ ਤਾਂ ਉਹ ਬੰਦਾ ਜਿਨ੍ਹਾਂ ਨਾਲ ਖਾਨਾ ਤਕਰੀਬਨ ਖੰਜਰ ਹੀ ਉਹਨਾਂ ਦੇ ਮਾਰਦਾ ਤੂੰ। ਚੱਲ ਮੈਂ ਮਾੜਾ, ਮੈਂ ਇੱਕ ਨਾਲ ਮਾੜਾ ਹੂੰ, 10 ਨਾਲ ਮਾੜਾ, ਤੂੰ ਤਾਂ 100 ਨਾਲ ਹੀ ਮਾੜਾ। ਕਿਹਦੇ ਨਾਲ ਬਣਦੀ ਹੈ ਤੇਰੀ ਸ਼ਹਿਰ ਦੇ ਵਿੱਚ? ਹਰ ਇੱਕ ਬੰਦੇ ਨਾਲ ਤੈਨੇ ਬੇਈਮਾਨੀਆਂ ਕੀਤੀਆਂ। ਆਪਦਾ ਕੰਮ ਕੱਢਣ ਦੇ ਮਾਰੇ ਤੂੰ ਪੱਗਾਂ ਪੈਰਾਂ 'ਚ ਧਰਦਾ ਰਿਹਾ। ਤੂੰ 100 ਵਾਰੀ ਤਾਂ ਮੇਰੇ ਪੈਰੀਂ ਹੱਥ ਲਾਤੇ ਹੋਣਗੇ। ਤੂੰ ਜਿਹੜਾ ਕਹਿਣਾ ਨਾ ਵੀ ਆਏਂ ਆ ਉਹ ਆ, ਤੈਨੂੰ ਪਤਾ ਤੂੰ ਇੱਕ ਵਾਰੀ ਮੇਰੇ ਘਰੇ ਬੈਠਾ ਸੀ ਇੱਥੇ ਆ ਕੇ ਨਿੰਮੇ ਨੂੰ ਲੈ ਕੇ, ਬਾਈ ਐ ਨਾ ਕਰੋ ਜੀ, ਚੱਲੋ ਮੇਰੇ ਨਾਲ, ਮੇਰਾ ਸਰਦਾ ਨਹੀਂ ਜੀ, ਬਾਈ ਐ ਨਹੀਂ ਜੀ ਐ। ਚਲੋ ਮੈਂ ਫਿਰ ਵੀ ਸਾਥ ਦਿੱਤਾ ਤੇਰਾ, ਤੇਰਾ 150 ਸਾਲ ਮੈਂ ਲੰਘਾਏ ਵਧੀਆ। ਫਿਰ ਤੂੰ ਧਾਂਦਲੀਆਂ ਕਰਨ ਲੱਗ ਗਿਆ, ਮੈਂ ਪਿੱਛੇ ਹਟ ਗਿਆ। ਫਿਰ ਤੂੰ ਫੇਰ ਆਇਆ ਮੇਰੇ ਕੋਲੇ, ਬਾਈ ਆਪਣਾ ਸਰਦਾ ਨਹੀਂ ਜੀ, ਬਾਈ ਐ ਨਾ ਕਰੋ ਜੀ। ਚੰਚਲ ਨੂੰ ਮੈਂ ਬੁਲਾਇਆ, ਚੰਚਲ ਦੇ ਸਾਹਮਣੇ ਤੈਨੇ ਮੇਰੇ ਪੈਰੀਂ ਹੱਥ ਲਾਏ। ਜਿਹੜਾ ਤੂੰ ਵੱਡਾ ਬਣਿਆ ਫਿਰਦਾ ਅੱਜ ਆਪਦੇ ਆਪ ਨੂੰ ਖੱਬੀ ਖਾਨ ਆ, ਵੱਡਾ ਪ੍ਰਧਾਨ ਬਣਿਆ ਫਿਰਦਾ।